ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ। ਲਗਭਗ ਸਾਰੀਆਂ ਹੀ ਸੂਈਆਂ ਮੱਝਾਂ ਅੱਜ, ਗੱਭਣ ਕੋਈ ਵੀ ਨਹੀਂ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ, ਛੋਟੇ ਮੁੱਲ, ਵੱਡੇ ਮੁੱਲ। ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ।
ਤੇ ਅੱਜ ਪੰਜ?
ਨਹੀਂ ਹਰਪ੍ਰੀਤ ਜੀ, ਅੱਜ ਚਾਰ ਹੀ ਪਾਵਾਂਗੇ, ਇੱਕ ਹੁਣ ਆਈ ਮੱਝ, ਉਹਨੂੰ ਸੈੱਟ ਕਰਕੇ ਤੇ ਫਿਰ ਅਗਲੀ ਵੀਡੀਓ ਪਾਵਾਂਗੇ।
ਅੱਛਾ ਜੀ, ਦੁੱਧ ਦੁੱਧ ਦਾ ਵੇਖ ਕੇ ਪੂਰਾ ਨਾ।
ਹਾਂ, ਦੁੱਧ ਵੇਖ ਕੇ, ਦੁੱਧ ਉਹਦੇ ਥੱਲੇ ਸਗੋਂ ਸੋਲਾਂ ਸਤਾਰਾਂ ਕਿਲੋ ਆ, ਪਰ ਆਪਣੀ ਹੱਥੀਂ ਚੋਵਾਂਗੇ ਤੇ ਫਿਰ ਪਤਾ ਲੱਗੂਗਾ।
ਅੱਛਾ, ਆ ਕੇ ਦੋ ਟਾਈਮ ਚਵਾਈ ਕੀਤੀ ਹੋਵੇ ਤੇ ਪਤਾ ਹੁੰਦਾ ਬਈ ਕਿੰਨਾ।
ਹਾਂ, ਫੇਰ ਅਗਲੀ ਅਗਲੀ ਵੀਡੀਓ ਆਪਾਂ ਪਾਵਾਂਗੇ।
ਠੀਕ ਹੈ ਜੀ,
ਹਾਂਜੀ ਹਾਂਜੀ, ਆ ਚਾਰ ਪਾਵਾਂਗੇ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ। ਕਿੰਨਾ ਚਿਰ ਹੋਇਆ ਜਿਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਅੱਜ ਹਰਪ੍ਰੀਤ ਜੀ ਸੋਲਾਂ ਦਿਨ ਹੋ ਗਏ, ਪੰਦਰਾਂ ਸੋਲਾਂ ਦਿਨ।
ਅੱਛਾ,
ਦੂਜਾ ਸੂਆ, ਮੂੰਹ ਛਿੱਗੀ ਹੈ ਜੀ।
ਠੀਕ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਥੱਲੇ ਚੌਦਾਂ ਪੰਦਰਾਂ ਕਿਲੋ ਤਿਆਰ ਜੀ।
ਤਿਆਰ ਜਿਹੜਾ ਮੌਕੇ ਤੇ।
ਤਿਆਰ ਹਰਪ੍ਰੀਤ, ਜਿਹੜਾ ਦੋ ਟਾਈਮ ਆਪਾਂ ਚਵਾ ਕੇ ਦੇਣਾ।
ਅੱਛਾ, ਬਿਲਕੁਲ, ਭਾਵੇਂ ਕੋਈ ਕੰਡੇ ਨਾਲ ਤੋਲ ਲੇ, ਜਿਸ ਤਰ੍ਹਾਂ ਮਰਜ਼ੀ।
ਹਾਂਜੀ ਹਾਂਜੀ। ਜਿੱਦਾਂ ਮਰਜ਼ੀ ਚੋ ਤੋਲ ਲਿਆ ਹਰਪ੍ਰੀਤ ਜੀ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਚੰਗੀ ਸਾਂਭੀ ਸੁੰਭੀ ਵੀ ਆ।
ਆਹ ਕੱਟੀ ਹਰਪ੍ਰੀਤ ਜੀ।
ਮਗਰ ਇਹਦੇ ਕੱਟੀ ਆ ਉਹ ਪਰਲੀ। ਦੁੱਧ ਚੌਦਾਂ ਪੰਦਰਾਂ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ ਬਿਲਕੁਲ। ਤੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਤੇ ਚੰਗੀਆਂ ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਜਿਹੜੀਆਂ ਹਵਾਨੇ ਦੇ ਨਾੜਾਂ ਦੋਵਾਂ ਪਾਸੇ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਆਪਾਂ ਜੋੜਾ ਹਰਿਆਣੇ ਲਿਆਂਦਾ ਸੀ ਇੱਕ, ਮੰਨ ਲਾ ਵੇਗੀ ਤੇ ਮੰਨ ਲਾ ਵੀ ਸੈਰ ਸੁਰ ਕਰਕੇ ਅੱਜ ਪਾਈ ਵੀਡੀਓ।
ਅੱਛਾ
ਇਹਦੇ ਥੱਲੇ ਹਰਪ੍ਰੀਤ ਜੀ ਆਪਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਚੋ ਕੇ ਲਿਆਏ ਆ।
ਅੱਛਾ,
ਹੁਣ ਸਬਰ ਚ ਆਣ ਕੇ ਤੁਹਾਨੂੰ ਪਤਾ ਵੀ ਘਟ ਜਾਂਦਾ ਡੰਗਰ। ਹੁਣ ਚੌਦਾਂ ਪੰਦਰਾਂ ਕਿਲੋ ਹਰਪ੍ਰੀਤ ਜੀ ਤਿਆਰ ਹੈ ਮੱਝ ਥੱਲੇ ਦੁੱਧ।
ਤਿਆਰ ਜਿਹੜਾ ਬਿਲਕੁਲ।
ਹਾਂ, ਜਿਹੜਾ ਦੋ ਟਾਈਮ ਆਪਾਂ ਚਵਾ ਕੇ ਦੇਣਾ।
ਕਿੰਨੇ ਦੀ ਜੈਸ ਨਾ ਫਿਰ?
ਹਰਪ੍ਰੀਤ ਜੀ ਮੁੱਲ ਮੰਗਣ ਨੂੰ ਇਹਨਾਂ ਮੱਝਾਂ ਦੇ ਲੋਕੀ ਮੰਨ ਲਾ ਵੀ ਦੋ ਵੀ ਕਰੀ ਜਾਂਦੇ, ਡੇਢ ਵੀ ਕਰੀ ਜਾਂਦੇ ਆ।
ਹਾਂਜੀ,
ਆਪਾਂ ਹਾਂ ਨਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇਵਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਪਹੁੰਚ ਵਿੱਚ ਸੌ ਕਿਲੋਮੀਟਰ ਤੱਕ।
ਪੰਦਰਾਂ ਹਜ਼ਾਰ, ਹਾਂ, ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ। ਕੋਈ ਵੀਰ ਭਰਾ ਫੋਨ ਆਵੇ, ਕੋਈ ਨਹੀਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ,
ਹੈਗੀ ਹਰਪ੍ਰੀਤ ਜੀ ਚੰਗੀ ਆ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਕੱਦ ਕਾਠ ਦੀ ਚੰਗੀ ਆ।
ਤੇ ਇਹ ਵੀ ਥੱਲੇ ਨਿੱਗਰ ਹਵਾਨੇ ਦੀ ਆ ਜਿਹੜੀ, ਇਹ ਵੀ ਕੰਪੈਕਟ ਹਵਾਨੇ ਦੀ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹ ਜੀ ਇਹ ਦੂਜਾ ਦਿਨ ਹੋਇਆ ਸੂਈ ਨੂੰ, ਜੇ ਬੋਲਾ ਹੀ ਬਣ ਡਿਆ, ਦਸ ਗਿਆਰਾਂ ਕਿਲੋ ਬੋਲਾ ਇਹਦੇ ਥੱਲੇ ਤਿਆਰ ਜੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਇਹ ਵੀ ਚੌਦਾਂ ਪੰਦਰਾਂ ਕਿਲੋ ਹੀ ਚਵਾਈ ਜਾਊਗੀ, ਜੇ ਹਿਸਾਬ ਨਾਲ ਬੋਲੇ ਦੀ ਸਟਾਰਟਿੰਗ ਹੋਈ ਹੈ। ਮਗਰ ਇਹਦੇ ਕੱਟਾ ਜੀ।
ਤੋਰ ਹਾਂ ਫਿਰ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਵਾ, ਬਿਲਕੁਲ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਬਾਕੀ ਕੱਦ ਕਾਠ ਪਿੱਠ ਪੁੜੇ ਤਾਂ ਇਹ ਵੀ ਚੰਗੀ ਹੈ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਮੁੱਲ ਮੰਗਣ ਨੂੰ ਮੰਨ ਲਓ ਵੀ ਇਹਦਾ ਵੀ ਨੱਬੇ ਜੋ ਮਰਜ਼ੀ ਮੰਗੀ ਜਾਵੇ, ਇਹ ਵੀ ਹਾਂ ਪਚਾਸੀ ਹਜ਼ਾਰ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਚ ਪਹੁੰਚ।
ਦੋ ਹੋਰ ਛੱਡ ਦਾਂਗੇ, ਬਿਆਸੀ ਦੀ ਹਾਂ ਨਾ ਦੇਵਾਂਗੇ ਹਰਪ੍ਰੀਤ ਜੀ।
ਅੱਛਾ, ਪਚਾਸੀ ਚ ਮਤਲਬ ਤਿੰਨ ਛੱਡ ਦੋਗੇ ਕਿ?
ਹਾਂ, ਤਿੰਨ ਛੱਡਦਾ, ਬਿਆਸੀ ਦੀ ਦੇਵਾਂਗੇ।
ਠੀਕ ਹੈ, ਸੌ ਕਿਲੋਮੀਟਰ ਤੱਕ ਪਹੁੰਚ ਵਿੱਚ ਹੈ ਜੀ।
ਪਹੁੰਚ ਵਿੱਚ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਇੱਕ ਆ ਨੀਲੀ ਦੀ ਝੋਟੀ ਆ ਗਈ, ਕਾਫੀ ਖੂਬਸੂਰਤ ਹੈ, ਛੋਟਾ ਸਿੰਗ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਇਹਨੂੰ ਹੋ ਹੀ ਗਿਆ ਮੇਰਾ ਚਾਰ ਪੰਜ ਮਹੀਨੇ, ਹੁਣ ਡੇਢ ਮਹੀਨੇ ਦੀ ਗਾੜੀ ਗੱਭਣ ਜੇ।
ਅੱਛਾ
ਇਹ ਆਪਣੀ ਲਿਆਂਦੀ ਆਪਾਂ ਭੂਆ ਕੋ, ਉਹ ਚੱਲ ਗਏ ਬਾਹਰ।
ਅੱਛਾ ਅੱਛਾ, ਇਹ ਬੱਚੇ ਤੋਂ ਬਿਨਾਂ ਹੀ ਹੈਗੇ।
ਹਾਂ, ਇਹ ਬੱਚੇ ਤੋਂ ਬਿਨਾਂ ਹੀ ਆ, ਤੇ ਉਹ ਬਾਹਰ ਚੱਲ ਗਏ, ਉਹਨਾਂ ਕੋਲ ਝੋਟੀ ਲਿਆ।
ਠੀਕ ਹੈ
ਪਹਿਲੇ ਸੂਏ ਹਰਪ੍ਰੀਤ ਜੀ ਨੇ ਦਸ ਗਿਆਰਾਂ ਕਿਲੋ ਦੁੱਧ ਚਵਾਇਆ ਜੀ।
ਠੀਕ ਆ, ਸੋਹਣੀ ਝੋਟੀ ਆ ਤਰ੍ਹਾਂ।
ਹਾਂਜੀ,
ਇਹ ਇਹ ਆ ਵੀ ਗਾਂ ਕਿਤੇ ਨਿਕਲ ਆਈ ਤਾਂ ਚੰਗੀ ਤਿਆਰ ਹੋਣੀ ਆ,
ਹਾਂ, ਸੌ ਪਰਸੈਂਟ ਜਾਪਦੀ ਹਰਪ੍ਰੀਤ ਜੀ ਸਾਨੂੰ ਵੀ ਨਿਕਲੂਗੀ, ਪਰ ਚੈੱਕ ਆਪਾਂ ਗਾਰੰਟੀ ਨਹੀਂ ਹਰਪ੍ਰੀਤ ਜੀ ਦੇਣੀ।
ਪਰ ਅਜੇ ਚੈੱਕ ਪਾਸ ਨਹੀਂ।
ਦੁੱਧ ਛੇ ਕਿਲੋ ਜੀ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਕਾਫੀ ਖੂਬਸੂਰਤ ਝੋਟੀ ਆ ਜਿਹੜੀ ਨੀਲੀ ਦੀ ਹੈ ਵਾਲੀ, ਤੇ ਕਿਸੇ ਨੇ ਚੰਗੀ ਰੀਝ ਨਾਲ ਸਾਂਭੀ ਆ ਤੇ ਨਵੀਂ ਝੋਟੀ ਆ, ਗਾਂ ਵੀ ਕੋਈ ਤਿਆਰ ਕਰਨ ਵਾਲੀ ਆ। ਦੁੱਧ ਜਿਹੜਾ ਕਹਿੰਦੇ ਕਿ ਛੇ ਕਿੱਲੋ ਹੈਗਾ ਇਹਦੇ ਕੋਲ, ਉਹ ਤੁਸੀਂ ਆਪਣਾ ਚਵਾਈ ਕਰਕੇ ਆਪਣਾ ਵੇਖ ਚਾਖ ਕੇ ਲੈ ਜਾਣਾ।
ਤੇ
ਦੁੱਧ ਹਰ ਵੀ ਹੈਗਾ ਜੀ ਅੱਠ ਕਿਲੋ, ਪਰ ਇਹਨੇ ਜੀ ਨਹੀਂ ਲਾਇਆ।
ਅੱਛਾ,
ਸਾਡੀ ਭੂਆ ਇੱਕ ਰੋਟੀ ਬੁਰਕੀ ਦਿੰਦੀ ਤੇ ਮਗਰ ਮਗਰ ਤੁਰੀ ਫਿਰਦੀ ਹੁੰਦੀ ਸੀ, ਤੇ ਹੁਣ ਇਹਨੇ ਜੀ ਨਹੀਂ ਲਾਇਆ।
ਠੀਕ ਆ,
ਦੁੱਧ ਛੇ ਕਿਲੋ ਸਾਡੇ ਘਰ ਜਿਹੜਾ ਟਾਈਮ ਦੋ ਟਾਈਮ ਚੋਣੇ ਸਾਂਭੀ ਯਾਰ ਵੀ ਉਹਨੇ ਪਾਲੀ ਬੜੇ ਰੀਝ ਨਾਲ ਤੇ।
ਪਰ ਸਾਂਭੀ ਬੜੀ ਰੀਝ ਨਾਲ ਉਹਨੇ। ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਹਰ ਵੀ ਇਹਦਾ ਜਿੰਨੇ ਸੋਹਣ ਪੁਣਾ ਜਿਹਦੀ ਜਾਤ ਨਸਲ ਆ, ਮੁੱਲ ਤਾਂ ਜੀ ਦਾ ਸੱਠ ਹਜ਼ਾਰ ਆ।
ਹਾਂਜੀ, ਕੱਟੀਆਂ ਵਾਲਾ ਹੀ ਮੁੱਲ ਕਰਦੀ ਹੈ ਵੀ ਜਿਹੜੀ ਕੱਟੀ ਇੱਕ ਕੋਈ ਲੈਣ ਚੱਲ ਜੇ ਤੇ ਇਹ ਇੱਕ ਪਾਸੇ ਆ ਜੇ ਤੇ ਇੱਕ ਪਾਸੇ ਕੱਟੀ, ਕਿੰਨੇ ਦੀ ਪਹੁੰਚ ਕਰਦੀ ਹੈ ਇਹਦੀ?
ਤੁਸੀਂ ਦੱਸ ਦਿਓ ਰੁਪਈਏ ਜੀ, ਉਹ ਪਚਵੰਜਾ ਦੀ ਕਰ ਦਈਏ,
ਵੇਖ ਲਓ, ਵਿੱਚੋਂ ਛੋਟ ਛਾੜ ਕਰਨੀ ਤੇ ਕਰਦਾ, ਦੋ ਹਜ਼ਾਰ ਛੋਟ ਕਰ ਦਈਏ।
ਤੁਸੀਂ ਕਰ ਦਿਓ ਜੋ ਕਰਨਾ ਤੇ ਪੰਜਾਹ ਦੀ ਦੇ ਦਈਏ, ਉਹ 'ਚੋਂ ਦੋ ਛੱਡ ਦਾਂਗੇ, ਅਠਤਾਲੀ ਦੀ ਵੀਹ ਦੇ ਦਾਂਗੇ।
ਅੱਛਾ, ਅੜਤਾਲੀ ਹਜ਼ਾਰ ਦੀ ਪਹੁੰਚ ਕਰ ਦੋਗੇ,
ਕਰ ਦਾਂਗੇ ਰੁਪਈਏ, ਪਹੁੰਚ ਕਰ ਦਾਂਗੇ, ਪਰ ਕੋਈ ਖੜੇ ਸਾਹਮਣ ਵਾਲਾ।
ਖੜੇ ਸਾਂਭਣ ਵਾਲਾ ਹਨਾ।
ਹਾਂ ਕੰਮ ਕਿਉਂ ਵੀ ਉਹਨਾਂ ਪਾਲੀ ਬੜੇ ਰੀਝ ਨਾਲ ਆ।
ਠੀਕ ਆ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਮੱਝ ਸੂਈ ਜੇ,
ਆਹ ਸਵੇਰ ਵੀ ਜੀ
ਬੱਚੇ ਇਹਨਾਂ ਸਾਰੀਆਂ ਦੇ ਆ ਵਾ,
ਇਹਦੀ ਆਹ ਰੁਪਈਏ ਜੀ ਕੱਟੀ ਜਿਹੜੀ ਹੁਣ ਮਗਰੋਂ ਥੋੜੀ ਦਿਖਾਉਣੀ ਆ, ਤੇ ਦੂਜੇ ਨੰਬਰ ਵਾਲੀ ਦਾ ਉਹ ਕੱਟਾ ਜੀ,
ਉਹਦੀ ਆਹ ਕੱਟੀ ਆ, ਜਿਹੜੀ ਦੂਸਰੇ ਨੰਬਰ ਤੇ ਵੀ ਤਾਜੀ ਸੂਈ ਸੀ ਉਹਦਾ ਆਹ ਕੱਟਾ ਆ, ਤੇ ਪਹਿਲੇ ਨੰਬਰ ਵਾਲੀ ਦੀ ਆਹ ਵਾਲੀ ਕੱਟੀ ਆ।
ਤੇ ਪਹਿਲੇ ਨੰਬਰ ਵਾਲੀ ਦੀ ਆਹ ਕੱਟੀ।
ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਵੀਹ ਸੂਈ ਨੂੰ।
ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਹ ਇਹਦਾ ਸੱਤ ਕਿਲੋ ਤਿਆਰ ਜੀ, ਦੁੱਧ ਵੀਹ ਅੱਠ ਨੌ ਕਿਲੋ ਚਵਾਈ ਜਾਊਗੀ।
ਇਹ ਕਿੰਨਾ ਕੁ ਚਵਾਈ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਚਲੋ ਇੱਕ ਸੂਈ ਨੂੰ ਵੀ ਥੋੜੇ ਦਿਨ ਹੋਏ ਆ ਤੇ ਕੋਤਰਾ ਸਰੀਰੋਂ ਲਿੱਸੀ ਆ ਤੇ ਥੋੜਾ ਲੱਪਾ ਲੁੱਪਾ ਇਹਨੇ ਲਾਇਆ।
ਹਾਂ ਲੱਪਾ ਲੁੱਪਾ ਲੱਗਾ।
ਤੇ ਇਹਦਾ ਫਿਰ ਮੁੱਲ
ਮੁੱਲ ਵੀਹ ਦਾ ਪੰਜਾਹ ਹਜ਼ਾਰ ਆ,
ਵਿੱਚੋਂ ਕਿੰਨੀ ਛੋਟ ਕਰਦੀ ਹੈ?
ਕੋਈ ਨਹੀਂ ਕਰਦਾ ਜੋ ਕਰਨੀ ਆ।
ਦੋ ਹੀ ਕਰਦੀ ਹੈ ਇਹਦੀ ਵੀ।
ਪਰ ਵੀ ਜੀ ਹਾਂ ਨਾ ਜਿਹੜੀ ਦੇਣੀ ਨਾ ਆਪਾਂ ਤਰਤਾਲੀ ਹਜ਼ਾਰ ਦੀ ਦੇਵਾਂਗੇ, ਵਿੱਚੇ ਪਹੁੰਚ ਰੁਪਈਏ ਸੌ ਕਿਲੋਮੀਟਰ ਤੱਕ।
ਹਾਂਜੀ, ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ। ਠੀਕ ਆ,
ਹਾਂ ਦੁੱਧ ਸੱਤ ਕਿਲੋ ਕੋਈ ਸਾਂਭ ਵਾਲਾ ਲੈ ਜਾ ਵੀ ਅੱਠ ਨੌ ਕਿਲੋ ਦੁੱਧ ਚਵਾਈ ਜਾਣੀ ਆ, ਹੈਗੀ ਸੱਜਰ ਆ।
ਠੀਕ ਆ,
ਸਾਰਾ ਸਿਆਲ ਚੋਗੇ ਤੇ ਮੁੜ ਕੇ ਫੇਰ ਭਾਵੇਂ ਦੋ ਨੰਬਰ ਚਾਲੀ ਹਜ਼ਾਰ ਦੀ ਕੋਈ ਵੇਚ ਦੇ।
ਠੀਕ ਆ।
ਹਾਂਜੀ ਰੁਪਈਏ ਜੀ ਬੜੇ ਇਹੋ ਬੇਨਤੀ ਵੀ ਸੂਈਆਂ ਸਾਈਆਂ ਇੱਥੇ ਆਓ ਆਪਣੀ ਪਾਲ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਆਪਣੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਸਾਰੀਆਂ ਸੂਈਆਂ ਸਵਾਈਆਂ ਵਾ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਇੱਥੋਂ ਚਵਾਈ ਕਰਕੇ ਖੜੋ। ਅਸੀਂ ਕਦੇ ਵੀ ਕਿਸੇ ਵੀਡੀਓ 'ਚ ਨਹੀਂ ਕਹਿੰਦੇ ਕਿ ਆਪਣੀ ਚਵਾਈ ਨਾ ਕਰਕੇ ਖੜੋ, ਅਸੀਂ ਤੇ ਹਰ ਕਿਸੇ ਵੀਡੀਓ 'ਚ ਇਹੀ ਕਹਿੰਦੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ, ਭਾਵੇਂ ਕੋਈ ਵਪਾਰੀ ਕੋਈ ਜਿੰਨੀਆਂ ਮਰਜ਼ੀ ਗਰੰਟੀਆਂ ਦੇਈ ਜਾਵੇ, ਪਰ ਇੱਥੋਂ ਨਹੀਂ ਜਿੱਥੋਂ ਵੀ ਖੜਨੀ ਆ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਭਾਵੇਂ ਇੱਥੋਂ ਖੜੋ ਭਾਵੇਂ ਜਿੱਥੋਂ ਮਰਜ਼ੀ ਖੜੋ।